ਮਾਫੀ ਚਾਹੁੰਦੇ ਆ। ਕੋਈ ਨਹੀਂ ਬਈ, ਕੋਈ ਟਾਈਟ ਜਿਹਾ ਕਰ ਦੋ ਮਾੜਾ ਜਿਹਾ।
ਇਹ ਹਾਲ ਹੈ।
ਨਸ਼ਿਆਂ ਖਿਲਾਫ ਹੈਗੇ ਆ ਜੀ ਆਪਾਂ? ਇੱਕ ਵਾਰੀ ਹੱਥ ਖੜਾ ਕਰ ਦਿਓ ਤਾਂ ਕਿ ਪਤਾ ਲੱਗ ਸਕੇ। ਬੀਬੀਆਂ ਨੂੰ ਵੀ ਬੇਨਤੀ ਆ ਵੀ ਹੈਗੇ ਆ ਜੀ ਨਾ ਇੱਥੇ? ਵੈਸੇ ਸ਼ਾਇਦ ਬਹੁਤੇ ਨਾ ਜਾਣਦੇ ਹੋਣ, ਪਰ ਬਾਰਨ ਪਿੰਡ ਦੇ ਮੇਰੇ ਆਪਣੇ ਦੋਸਤ ਬਹੁਤ ਨੇ, ਜ਼ਿਆਦਾਤਰ ਬਾਹਰ ਬੈਠੇ ਨੇ, ਇੰਡੀਆ 'ਚ ਹੈ ਨਹੀਂ ਹਨਾ। ਬਹੁਤ ਦੋਸਤ ਨੇ ਬਾਰਨ ਪਿੰਡ ਤੋਂ, ਨਾਲ ਪੜ੍ਹੇ ਆ, ਇਕੱਠੇ ਖੇਡਦੇ ਰਹੇ ਆ, ਲੜਦੇ ਵੀ ਰਹੇ ਆ ਤੇ ਜਦੋਂ ਪੜ੍ਹਦੇ ਸੀ। ਤੇ ਨਸ਼ਿਆਂ ਖਿਲਾਫ ਲੜਾਈ ਆ, ਪਹਿਲੀ ਸਰਕਾਰ ਆ ਜਿਹੜੀ ਲੜ ਰਹੀ ਆ। ਰੌਂਗਲੇ ਜਾ ਕੇ ਦੇਖੋ, ਚੰਗੀ ਕੋਠੀ ਸੀ ਢਾਤੀ, ਫਿਰਦਾਪੁਰ ਚੱਕ ਲਏ, ਮੰਡੌਰ ਵੀ ਜਿੰਦੇ ਲਵਾਤੇ, ਰੋਟੀ ਛੰਨਾ ਜਿੰਦੇ ਲਵਾਤੇ। ਸੱਠ ਪਿੰਡ ਨੇ ਆਪਣੇ, ਸੱਠ ਹਜ਼ਾਰ ਬੰਦੇ ਘੱਟ ਤੋਂ ਘੱਟ ਲਾਈਏ, ਵੇਚਣ ਵਾਲਾ ਸੌ ਦੋ ਸੌ ਹੁੰਦਾ, ਪਰ ਆਪਾਂ ਚੁੱਪ ਹੁੰਨੇ ਆ ਤਾਂ ਉਹ ਵੇਚਦੇ ਨੇ। ਜੇ ਆਪਾਂ ਏਕਾ ਕਰ ਲਈਏ, ਉਹਨਾਂ ਦੀ ਹਿੰਮਤ ਨਹੀਂ ਪੈਣੀ ਆ ਗਲੀਆਂ ਚੋਂ ਲੰਘਣ ਦੀ। ਇਸ ਲਈ ਕੱਲੀ ਪੁਲਿਸ ਨਹੀਂ ਕੁਛ ਕਰ ਸਕਦੀ, ਕੱਲੀ ਸਰਕਾਰ ਨਹੀਂ ਕੁਛ ਕਰ ਸਕਦੀ। ਜੇ ਆਪਾਂ ਸਾਰੇ ਏਕਾ ਕਰ ਲਈਏ, ਨਸ਼ਾ ਬੰਦ ਹੋ ਜਾਊਗਾ, ਕਿਉਂਕਿ ਪੁਲਿਸ ਆਪਣੇ ਲੈਵਲ ਤੇ ਜ਼ੋਰ ਲਾਉਂਦੀ ਆ, ਸਰਕਾਰ ਆਪਣੇ ਲੈਵਲ ਤੇ, ਪਰ ਜਦੋਂ ਆਪਾਂ ਨਾਲ ਲੱਗੇ ਫੇਰ ਨਸ਼ਾ ਬਿਲਕੁਲ ਬੰਦ ਹੋ ਜਾਣਾ। ਇਸ ਲਈ ਆਪਾਂ ਨੇ ਸਾਥ ਕਿਵੇਂ ਦੇਣਾ? ਜੇ ਕੋਈ ਲੰਘਦਾ ਵੜਦਾ ਚਿੱਟੇ ਚੁੱਟੇ ਵਾਲਾ ਜਾਂ ਕੋਈ ਵੀ, ਆਪਾਂ ਨੂੰ ਪਤਾ ਵੀ ਆਹ ਮੋਟਰਸਾਈਕਲ ਤੇ ਗਿਆ, ਨੰਬਰ ਨੋਟ ਕਰ ਲਓ, ਸਾਨੂੰ ਦੱਸ ਦਿਓ, ਸਾਡੀ ਟੀਮ ਨੂੰ ਦੱਸ ਦਿਓ। ਬਹੁਤ ਚੰਗੀ ਪੰਚਾਇਤ ਆ, ਗੁਰਪ੍ਰੀਤ ਬਾਈ ਉਹਨੇ, ਸਾਡੇ ਜਿੰਨੇ ਵੀ ਇਹ ਟੀਮ ਆ ਸਾਰੀ ਪੰਚਾਇਤ ਤੇ ਬਹੁਤ ਚੰਗੇ ਕੰਮ ਕਰ ਰਹੀ ਆ, ਤੇ ਇਹਨਾਂ ਨੂੰ ਦੱਸ ਦਿਓ। ਸਾਡੇ ਤੇ ਫਿਰ ਗੱਲ ਪਹੁੰਚ ਗਈ। ਵੈਸੇ ਤਾਂ ਸਾਰੀ ਤੁਸੀਂ ਜਾਣਦੇ ਹੋ, ਬਾਪੂ ਬੈਠਾ ਪ੍ਰਿੰਸੀਪਲ ਤੇ ਬਾਕੀ ਵੀ ਜਿੰਨੇ ਸਾਡੇ ਆਗੂ ਨੇ, ਬਲਕਾਰ ਬਾਈ, ਜਿੰਨੇ ਵੀ ਨੇ ਨਾ, ਹੁਣ ਸਾਰਿਆਂ ਦੇ ਨਾਮ ਲੈਣ ਲੱਗ ਜੂ ਫਿਰ ਤਾਂ ਨਾਮ ਲੈਣ ਦੀ ਲੰਘ ਜਾਣਾ ਕੰਮ। ਇਸ ਲਈ ਇਹਨਾਂ ਨੂੰ ਦੱਸ ਦਿਓ, ਉਸ ਤੋਂ ਬਾਅਦ ਅਗਲੇ ਦਿਨ ਬੰਦਾ ਨਸ਼ਾ ਵੇਚਦਾ ਨਹੀਂ ਮਿਲੂਗਾ, ਇਹ ਸਾਡੀ ਗਾਰੰਟੀ ਹੈ, ਕਿਉਂਕਿ ਅਸੀਂ ਏਕਾ ਕਰ ਲਿਆ। ਮੇਰਾ ਪਿੰਡ ਫੱਗਣ ਮਾਜਰਾ, ਲੰਘਦੇ ਵੜਦੇ ਆਪਾਂ ਇੱਕ ਦੂਜੇ ਨਾਲ ਟੱਚ ਵਿੱਚ ਰਹਿਣੀ ਆ, ਕੋਈ ਔਖਾ ਕੰਮ ਨਹੀਂ। ਤੇ ਇੱਕ ਬੇਨਤੀ ਹੋਰ ਆ, ਸਾਡੇ ਪਿੰਡਾਂ 'ਚ ਇੱਕ ਰਿਵਾਜ ਆ ਵੀ ਜੇ ਕੋਈ ਨਵਾਂ ਬੱਚਾ ਨਸ਼ਾ ਕਰਦਾ, ਸ਼ੁਰੂਆਤ ਕਰਦਾ, ਜੇ ਕੋਈ ਗਵਾਂਢੀ ਦੱਸਣ ਜਾਵੇ ਵੀ ਭਾਈ ਤੁਹਾਡਾ ਮੁੰਡਾ ਮੈਨੇ ਫਲਾਣੀ ਜਗ੍ਹਾ ਬੀਅਰ ਪੀਂਦਾ ਦੇਖਿਆ ਜਾਂ ਦਾਰੂ ਪੀਂਦਾ ਦੇਖਿਆ, ਅਸੀਂ ਗਲ ਪੈ ਜਾਂਦੇ ਆ ਵੀ ਸਾਡੇ ਜਵਾਕ ਤੇ ਦੂਸ਼ਣ ਲਾ ਰਿਹਾ ਤੂੰ, ਝੂਠਾ ਇਲਜ਼ਾਮ ਲਾ ਰਿਹਾ। ਜਦ ਉਹ ਟੀਸੀ ਵਾਲੇ ਨਸ਼ੇ ਤੇ ਪਹੁੰਚ ਜਾਂਦਾ, ਫਿਰ ਆਪਾਂ ਰੋਂਦੇ ਆ ਹਨਾ। ਇਸ ਲਈ ਕਮੀ ਆਪਣੇ ਵਿੱਚ ਆ, ਆਪਾਂ ਆਹ ਕਮੀਆਂ ਸੁਧਾਰੀਏ। ਜੇ ਕੋਈ ਦੱਸਦਾ, ਉਹਦੇ ਪੈਰੀਂ ਹੱਥ ਲਾਇਆ ਕਰੋ, ਧੰਨਵਾਦ ਕਰਿਆ ਕਰੋ, ਤਾਂ ਕਿ ਆਪਾਂ ਆਪਣੇ ਬੱਚਿਆਂ ਨੂੰ ਸੰਭਾਲ ਸਕੀਏ, ਉਹ ਆਪਣੇ ਬੱਚਿਆਂ ਦਾ ਧਿਆਨ ਰੱਖ ਸਕੀਏ। ਇਹ ਬਹੁਤ ਵੱਡੀ ਲੜਾਈ ਆ ਜਿਹੜੀ ਸਰਕਾਰ ਲੜ ਰਹੀ ਆ, ਆਪਾਂ ਸਾਥ ਦੇ ਦਾਂਗੇ ਤਾਂ ਜਿੱਤ ਜਾਂਗੇ। ਇੱਕ ਬੇਨਤੀ ਹੋਰ ਆ, ਪੰਚਾਇਤ ਨੂੰ ਬੇਨਤੀ ਆ, ਸਰਕਾਰ ਨੂੰ ਵੀ ਬੇਨਤੀ ਆ, ਹਰ ਪਿੰਡ 'ਚ ਅਸੀਂ ਕਰਦੇ ਆ ਵੀ ਪਿੰਡਾਂ ਵਿੱਚ ਲਾਇਬ੍ਰੇਰੀਆਂ ਬਣਾਉਣੀਆਂ ਸ਼ੁਰੂ ਕਰੋ, ਤਾਂ ਕਿ ਸਾਡੀਆਂ ਬੀਬੀਆਂ, ਸਾਡੇ ਬਜ਼ੁਰਗ, ਜਿੰਨੇ ਵੀ ਸਾਡੇ ਸਿਆਣੇ ਬੰਦੇ ਨੇ, ਇਹ ਵੀ ਪੜ੍ਹ ਸਕਣ, ਨਵੇਂ ਬੱਚੇ ਵੀ ਪੜ੍ਹ ਸਕਣ, ਤਾਂ ਕਿ ਗਿਆਨ ਆਵੇ। ਆ ਪੱਖੇ ਲੱਗੇ ਹੋਏ ਨੇ, ਆਰਾਮ ਨਾਲ ਬੈਠੇ ਆਪਾਂ, ਬੱਲਬ ਚੱਲ ਰਹੇ ਨੇ, ਹਨੇਰੇ ਦੀ ਵੀ ਕੋਈ ਟੈਨਸ਼ਨ ਨਹੀਂ। ਪਰ ਜਿਨ੍ਹਾਂ ਨੇ ਇਹ ਬਣਾਏ ਨੇ, ਕਿੱਡੀ ਵੱਡੀ ਕਰਾਮਾਤ ਕਰੀ ਆ। ਨਹੀਂ ਰਾਜਿਆਂ ਦੇ ਟਾਈਮ 'ਚ ਨਾ ਐ ਚਾਦਰ ਲੈ ਕੇ ਦਿਹਾੜੀ ਤੇ ਬੰਦੇ ਰੱਖੇ ਹੁੰਦੇ ਸੀ, ਆਪਾਂ ਕਿੱਥੇ ਰੱਖ ਲੈਂਦੇ? ਚਲੋ ਬਾਹਰ ਨਾਲੇ ਰੱਖ ਲੈਂਦੇ, ਪੈਸੇ ਵਾਲੇ ਪਿੰਡ ਨੇ ਇਹ, ਹਨਾ, ਮਹਿੰਗੀਆਂ ਜ਼ਮੀਨਾਂ ਜ਼ਮੀਨਾਂ ਨੇ, ਪਰ ਫਿਰ ਫਿਰ ਵੀ ਆਮ ਬੰਦਾ ਕਿੱਥੇ ਰੱਖ ਲੈਂਦਾ ਜੀ ਇੰਨੀ ਇੰਨਾ ਬੰਦਾ ਨਾ। ਜਿਨ੍ਹਾਂ ਨੇ ਇਹ ਕੰਮ ਕਰੇ, ਕਿੱਡੀ ਵੱਡੀ ਕ੍ਰਾਂਤੀ ਲਿਆਤੀ। ਇਸ ਲਈ ਕਿਤਾਬਾਂ ਪੜਾਂਗੇ ਤਾਂ ਆਪਾਂ ਇਸ ਕ੍ਰਾਂਤੀ ਵੱਲ ਜਾਵਾਂਗੇ, ਆਪਣੇ ਬੱਚੇ ਖੋਜੀ ਬਣਨਗੇ। ਕੇਰਲਾ ਵਾਲੇ ਆਪਣੇ ਤੋਂ ਅੱਗੇ ਨੇ, ਆਪਾਂ ਪਿੱਛੇ ਆ ਇਸ ਚੀਜ਼ ਵਿੱਚ। ਇਸ ਲਈ ਇੱਧਰ ਵੀ ਧਿਆਨ ਦਈਏ। ਇੱਥੇ ਡਾਕਟਰ ਹੇਮਰਾਜ ਜੀ ਨੇ ਮੇਰੇ ਸਾਥੀ, ਤੇ ਇਹਨਾਂ ਦੇ ਪਿੰਡ ਚਾਲੀ ਤੋਂ ਉੱਪਰ ਬੱਚੇ ਨੌਕਰੀਆਂ ਲੈ ਗਏ ਸਰਕਾਰੀ। ਜਨੌਦਾ ਕਲਾਂ ਪਿੰਡ ਆ, ਕਦੇ ਗੇੜਾ ਮਾਰਿਆ ਉਹ ਲੰਘਦੇ ਵੜਦੇ ਵੀ ਸੱਚ ਬੋਲ ਰਿਹਾ ਕਿ ਝੂਠ ਬੋਲ ਰਿਹਾ, ਤੁਸੀਂ ਰਿਜ਼ਲਟ ਆਪ ਕੱਢੋ। ਚਲੋ ਮੈਂ ਚਾਲੀ ਤੋਂ ਉੱਪਰ ਕਹਿ ਰਿਹਾ, ਬਾਕੀ ਤਾਂ ਇਹ ਜਦ ਕੱਢਣਗੇ ਆਪ ਦੱਸਣਗੇ ਨਾ ਵੀ ਚੁਰੰਜਾ ਨੇ ਕਿ ਪਚਵੰਜਾ ਨੇ। ਚਲੋ ਵੀ ਉਹ ਬੱਚੇ ਕਿਵੇਂ ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਬਦਲਦਾ, ਕੰਪੀਟੀਸ਼ਨ ਪੈਦਾ ਹੋ ਗਿਆ ਬੱਚਿਆਂ 'ਚ, ਮੈਂ ਇਹ ਤੋਂ ਵਧੀਆ ਪੜ੍ਹਾਂ, ਮੈਂ ਇਹ ਤੋਂ ਵਧੀਆ ਪੜ੍ਹਾਂ। ਤੇ ਉੱਥੇ ਇੱਕ ਚੀਜ਼ ਹੋਰ ਬਹੁਤ ਵਧੀਆ ਚੱਲਦੀ ਆ। ਸਾਡਾ ਇੱਕ ਦੋਸਤ ਆ ਬਾਈ ਪਾਲੀ, ਸੁਖਪਾਲ ਸਿੰਘ ਪਾਲੀ, ਕੋਚਿੰਗ ਦਿੰਦਾ ਬੱਚਿਆਂ ਨੂੰ, ਨਵੀਆਂ ਕੁੜੀਆਂ ਨੂੰ, ਹਨਾ, ਦਸ ਪੰਦਰਾਂ ਸਾਲ ਤੋਂ ਫ੍ਰੀ ਸੇਵਾ ਬੱਚਿਆਂ ਨੂੰ ਕੋਚਿੰਗ ਦਿੰਦਾ ਸੀ ਬਾਈ। ਉਹ ਕਰਦੇ ਕਰਦੇ ਇੱਕ ਕੁੜੀ ਜਨੌਦਾ ਖੁਰਦ ਦੀ ਕੋਚ ਲੱਗ ਗਈ, ਜਿਹਦੇ ਬਾਪ ਨੂੰ ਕੈਂਸਰ ਆ, ਮਾਂ ਹੈ ਨਹੀਂ, ਹੱਥ ਵੱਢਿਆ ਹੋਇਆ ਭਾਈ ਦਾ, ਛੱਤ ਚੋਂਦੀ ਆ, ਪਰ ਕੋਚ ਲੱਗ ਗਈ, ਪਿਛਲੇ ਮਹੀਨੇ ਨੌਕਰੀ ਮਿਲੀ ਆ। ਕਿੱਡੀ ਵੱਡੀ ਪ੍ਰਾਪਤੀ ਆ ਜੀ ਆਪਣੇ ਆਮ ਲੋਕਾਂ ਦੀ ਵੀ ਆਮ ਬੱਚਿਆਂ ਨੂੰ ਨੌਕਰੀਆਂ ਮਿਲਣ ਲੱਗੀਆਂ। ਕਿ ਤਾੜੀ ਲਾ ਦਿਓ ਜੀ ਸਰਕਾਰ ਨੂੰ। ਇਹ ਵੀ ਕਿਸੇ ਦੇ ਨੂੰ ਮਿਲੀ ਆ ਤਾਂ ਆਪਣੇ ਨੂੰ ਇਹ ਮਿਲੀ ਆ। ਜਦੋਂ ਆਪਾਂ ਇਹ ਸੋਚਣ ਲੱਗੇ, ਆਪਾਂ ਸਾਰੇ ਤਰੱਕੀ ਕਰ ਜਾਂਗੇ। ਫਿਰ ਆਪਣੇ ਰਿਵਾਜ ਕੀ ਆ, ਗਵਾਂਢੀ ਦੀ ਕੋਠੀ ਦੇਖ ਕੇ ਆਪਾਂ ਸੜਨ ਲੱਗ ਜਾਂਦੇ ਆ ਵੀ ਕਿਵੇਂ ਪਾ ਲਈ। ਆਪਾਂ ਜੇ ਖੁਸ਼ ਹੋਣਾ ਸ਼ੁਰੂ ਕਰ ਦਈਏ ਨਾ, ਬਾਬਿਆਂ ਦੀ ਸਾਡੇ ਗੁਰੂਆਂ ਦੀ ਬਾਣੀ ਆ ਵੀ ਇੱਕ ਦੂਜੇ ਦਾ ਭਲਾ, ਸਰਬੱਤ ਦਾ ਭਲਾ ਮੰਗਣਾ ਸ਼ੁਰੂ ਕਰੀਏ ਤਾਂ ਤਰੱਕੀ ਹੋਊ। ਜੇ ਕੋਈ ਗਵਾਂਢੀ ਦਾ ਬੱਚਾ ਨਸ਼ਾ ਕਰਦਾ, ਉੱਥੇ ਵੀ ਧਿਆਨ ਦਈਏ। ਜੇ ਕੋਈ ਤਰੱਕੀ ਕਰਦਾ, ਉੱਥੇ ਵੀ ਆਪਾਂ ਖੁਸ਼ ਹੋ ਜਾਈਏ ਵੀ ਯਾਰ ਇਹਦਾ ਟਾਈਮ ਆਇਆ, ਇੱਕ ਦਿਨ ਸਾਡਾ ਵੀ ਆਊਗਾ। ਉਹਦੇ ਨਾਲ ਕੀ ਆ, ਤਰੱਕੀ ਹੋਊਗੀ, ਪੰਜਾਬ ਇੱਕ ਹੋਣਾ ਸਿੱਖੂਗਾ। ਬਾਬਿਆਂ ਨੇ, ਗੁਰੂ ਸਾਹਿਬ ਨੇ ਇੱਕ ਹੋਣਾ ਸਿਖਾਇਆ ਵੀ ਇੱਕ ਓਮਕਾਰ। ਉਹਦੇ ਨਾਲ ਕੀ ਆ, ਜੇ ਆਪਾਂ ਬਾਣੀ ਨੂੰ ਸਮਝਾਂਗੇ ਤਾਂ ਆਪਾਂ ਇੱਕ ਹੋ ਜਾਵਾਂਗੇ, ਨਹੀਂ ਔਖਾ ਕੰਮ। ਵੈਸੇ ਮੈਂ ਹਰ ਪਿੰਡ 'ਚ ਤੁਹਾਡੇ ਪਿੰਡ ਦੀ ਉਦਾਹਰਨ ਦਿੰਦਾ ਹੁੰਦਾ ਵੀ ਸਾਡੇ ਸ਼ਹੀਦ ਬਾਬਾ ਜੈ ਸਿੰਘ ਖਲਕੜ ਜੀ ਹੋਏ ਨੇ, ਇਸ ਪਿੰਡ ਵਿੱਚੋਂ ਹੋਏ ਨੇ। ਉਹਨਾਂ ਦੇ ਪਰਿਵਾਰ ਨੇ ਤੇ ਬਾਬਾ ਜੀ ਨੇ ਸ਼ਹੀਦੀ ਦਿੱਤੀ ਆ, ਮਹਾਨ ਸ਼ਹੀਦੀ ਆ। ਸਿਰਫ ਕਿੱਡੀ ਗੱਲ ਸੀ, ਨਸ਼ੇ ਦੀ ਤੰਬਾਕੂ ਦੀ ਪੰਡ ਚੱਕ ਕੇ ਪਟਿਆਲੇ ਰੱਖ ਕੇ ਆਉਣੀ ਸੀ। ਉਹਦੇ ਪਿੱਛੇ ਸਾਰੇ ਪਰਿਵਾਰ ਨੇ, ਤੁਹਾਨੂੰ ਤਾਂ ਦੱਸਣ ਦੀ ਵੀ ਲੋੜ ਨਹੀਂ, ਪਤਾ ਹੀ ਆ ਹਨਾ, ਵੀ ਐਡੀ ਵੱਡੀ ਕੁਰਬਾਨੀ ਆਪਣੇ ਧਰਮ 'ਚ ਹੋਵੇ। ਤੇ ਆਪਾਂ ਕਈ ਵਾਰੀ ਗਲਤੀਆਂ ਇਹ ਵੀ ਕਰ ਬੈਠਦੇ ਆ, ਆਪਾਂ ਜਵਾਕਾਂ ਨੂੰ ਦੁਕਾਨਾਂ ਤੇ ਭੇਜ ਦਿੰਦੇ, ਜਰਦੇ ਦੀ ਪੁੜੀ ਲੈ ਕੇ ਆਈ, ਬੀੜੀਆਂ ਦਾ ਮੰਡਲ ਲੈ ਕੇ ਆਈ। ਇਹ ਕਮੀਆਂ ਆਪਣੀਆਂ ਨੇ, ਦਾਰੂ ਦੀ ਬੋਤਲ ਲੈ ਕੇ ਆਈ, ਕਈ ਵਾਰੀ ਐਂ ਵੀ ਕਹਿ ਦਿੰਦੇ ਆਪਾਂ। ਇਸ ਲਈ ਇਹ ਕਮੀਆਂ ਆਪਾਂ ਸੁਧਾਰਨੀਆਂ ਨੇ ਨਾ, ਆਪਾਂ ਇਹ ਚੀਜ਼ਾਂ ਵੱਲ ਵੀ ਧਿਆਨ ਦਈਏ। ਇਹ ਚੀਜ਼ਾਂ ਜੇ ਆਪਾਂ ਸੁਧਾਰਾਂਗੇ ਤਰੱਕੀ ਹੋ ਜਾਊਗੀ। ਸਹਿਮਤ ਹੋ ਜੀ?
ਹੱਥ ਨਹੀਂ ਖੜੇ ਹੋ ਰਹੇ, ਐ ਨਹੀਂ ਸਵਾਦ ਆਉਂਦਾ, ਫਿਰ ਮੈਨੂੰ ਪਤਾ ਨਹੀਂ ਲੱਗਦਾ। ਮੈਂ ਪਛਾਣ ਗਿਆ ਆਂਟੀ ਨੂੰ, ਆਂਟੀ ਦੇ ਬੱਚੇ ਮੇਰੇ ਨਾਲ ਪੜ੍ਹੇ ਨੇ, ਹਨਾ, ਕਿਉਂਕਿ ਪਤਾ ਮੈਨੂੰ ਮੇਰੀਆਂ ਆਂਟੀਆਂ ਨੇ, ਮੇਰੀਆਂ ਭੈਣਾਂ ਨੇ ਇਸ ਪਿੰਡ ਤੋਂ, ਬਹੁਤ ਮੇਰੇ ਦੋਸਤ ਨੇ, ਚੰਗੇ ਦੋਸਤ ਨੇ, ਬਾਹਰ ਬੈਠੇ ਨੇ। ਮਨਿੰਦਰ ਇੱਕ ਤਾਂ ਲੰਬੜਦਾਰਾਂ ਦੇ ਲਾਣੇ ਚੋਂ, ਹਨਾ, ਆਸਟ੍ਰੇਲੀਆ ਬੈਠੇ ਨੇ ਕਈ ਤਾਂ ਬਹੁਤ ਮੇਰੇ ਆਪਣੇ ਦੋਸਤ ਨੇ, ਅੰਗਰੇਜ਼ ਬਾਈ ਉਹਨੇ ਸਾਰੇ ਸਾਡੇ ਵੀਰ ਨੇ। ਤੇ ਗੱਲ ਇਹ ਆ ਵੀ ਜੇ ਆਪਾਂ ਇਕੱਠੇ ਹੋ ਗਏ, ਨਸ਼ਾ ਬਿਲਕੁਲ ਬੰਦ ਹੋ ਜਾਣਾ। ਆਪਾਂ ਛੋਟਾ ਜਿਹਾ ਕੰਮ ਕਰਨਾ, ਨੰਬਰ ਨੰਬਰ ਜੇ ਨੋਟ ਕਰਨੇ ਆ, ਉਸ ਤੋਂ ਬਾਅਦ ਦੱਸਣਾ, ਬਾਕੀ ਕੰਮ ਸਾਡਾ। ਅਸੀਂ ਕੋਸ਼ਿਸ਼ ਕਰਾਂਗੇ ਉਹ ਬੰਦੇ ਨੂੰ ਅੰਦਰ ਭੇਜਣ ਦੀ। ਬਾਕੀ ਸਮੱਸਿਆਵਾਂ ਨੇ, ਹੱਲ ਹੋ ਜਾਣਗੇ, ਕੋਈ ਨਹੀਂ। ਤੁਹਾਡਾ ਪਿੰਡ ਪਹਿਲਾਂ ਨਰਕ ਹੁੰਦਾ ਸੀ, ਪਰ ਆਹ ਸਰਕਾਰ ਆਉਣ ਤੋਂ ਬਾਅਦ ਪਿੰਡ 'ਚ ਪੈਸਾ ਬਹੁਤ ਲੱਗ ਗਿਆ। ਬੇਸ਼ੱਕ ਤੁਹਾਡੀ ਸ਼ਾਮਲਾਟ ਦਾ ਪੈਸਾ ਸੀ ਜਿਵੇਂ ਸੀ, ਪਰ ਸੋਹਣਾ ਬਣ ਗਿਆ। ਨਹੀਂ ਬਾਰਨ 'ਚ ਨਾ ਜਿੱਧਰ ਵੀ ਜਾਣ ਜਾਂਦੇ ਸੀ, ਜਦੋਂ ਪੜ੍ਹਦੇ ਸੀ ਅਸੀਂ, ਐ ਹੁੰਦਾ ਸੀ ਯਾਰ ਬਾਰਨ ਬਹੁਤ ਗੰਦਾ। ਗੋਦ ਵੀ ਲੈ ਲਿਆ ਸੀ, ਪਤਾ ਨਹੀਂ ਕਿਹਨੇ ਗੋਦ ਲਿੱਤਾ ਸੀ, ਹੁਣ ਭੁੱਲ ਗਿਆ ਮੈਂ, ਛੋਟਾ ਸੀ ਉਸ ਟਾਈਮ। ਪਰ ਪਿੰਡ ਦੀ ਨੁਹਾਰ ਨਹੀਂ ਬਦਲੀ ਸੀ, ਬਹੁਤ ਸੋਹਣਾ ਪਿੰਡ ਬਣ ਗਿਆ। ਤੇ ਇੱਕ ਤਾੜੀ ਲਾ ਦਿਓ ਆਪਣੇ ਪਿੰਡ ਲਈ ਵੀ ਸਾਰੇ ਹਲਕੇ 'ਚ ਸੋਹਣਾ ਪਿੰਡ ਬਾਰਨ ਆ। ਤੇ ਅੱਗੇ ਆਪਾਂ ਪਿੰਡ ਨੂੰ ਹੋਰ ਤਰੱਕੀ ਵੱਲ ਲੈ ਕੇ ਜਾਈਏ, ਇਹ ਕੋਸ਼ਿਸ਼ ਆ। ਸਾਡੇ ਵੀਰ ਗੁਰਪ੍ਰੀਤ ਹੋਣੇ, ਪੰਚ ਸਾਹਿਬ ਤੇ ਜਿੰਨੀ ਵੀ ਸਾਰੀ ਪੰਚਾਇਤ ਆ, ਸਾਰੇ ਚੰਗੇ ਕੰਮ ਕਰਨ ਦੀ ਇੱਛਾ ਰੱਖਦੇ ਨੇ, ਕੋਸ਼ਿਸ਼ ਕਰਦੇ ਨੇ, ਡੇਲੀ ਦਫ਼ਤਰ ਵੀ ਆਉਂਦੇ ਨੇ ਇਹੀ ਚੱਕਰ 'ਚ। ਤੇ ਇੱਕ ਜਿਹੜੀ ਮੇਨ ਗੱਲ ਆ ਵੀ ਨਸ਼ਾ ਬੰਦ ਕਿਵੇਂ ਹੋਊ? ਬੰਦ ਤਾਂ ਦੇਖੋ ਖੇਡਾਂ ਨਾਲ ਵੀ ਹੋਊ। ਕੱਲਾ ਆਪਾਂ ਕਹਿ ਦਈਏ ਵੀ ਉਹਨਾਂ ਨੂੰ ਬੰਦ ਕਰ ਦਈਏ ਤਾਂ ਬੰਦ ਹੋ ਜੂ, ਐਂ ਵੀ ਨਹੀਂ। ਇਹ ਜਵਾਕਾਂ ਨੂੰ ਖੇਡਾਂ ਵੱਲ ਲਾਉਣਾ ਪੈਣਾ। ਲਾਈਏ ਲਾਈਏ ਫਿਰ ਖੇਡਾਂ ਵੱਲ ਜੀ, ਆਪਾਂ ਸਾਥ ਦੇਵਾਂਗੇ। ਪਿੰਡ ਵਾਲੇ, ਤੁਸੀਂ ਤਾਂ ਪੈਸੇ ਵਾਲੇ ਹੋ, ਬਾਹਰ ਵਾਲਿਆਂ ਕੋਲ ਤਾਂ ਐਫਡੀਆਂ ਵੀ ਬਹੁਤ ਤਕੜੀਆਂ ਤਕੜੀਆਂ ਨੇ। ਮੇਰੇ ਡੈਡੀ ਦੇ ਵੀ ਕਈ ਦੋਸਤ ਨੇ ਇੱਥੇ, ਅਸੀਂ ਜਾਣਦੇ ਹਾਂ ਵੀ ਕਿਸੇ ਦੇ ਖਾਤੇ 'ਚ ਪੰਜ ਕਰੋੜ ਰੁਪਇਆ, ਕਿਸੇ ਦੇ ਸੱਤ ਪਿਆ, ਬਥੇਰੇ ਪੈਸੇ ਵਾਲੇ ਹੈਗੇ ਨੇ ਇਸ ਪਿੰਡ ਦੇ। ਜੇ ਆਪਾਂ ਦਸ ਵੀਹ ਹਜ਼ਾਰ ਖਰਚ ਦਾਂਗੇ ਜਵਾਕਾਂ ਵਾਸਤੇ, ਆਪਣੇ ਵਾਸਤੇ ਕੋਈ ਕੋਚ ਰੱਖ ਲਾਂਗੇ ਰਲ ਮਿਲ ਕੇ, ਜਾਂ ਆਪਾਂ ਫ੍ਰੀ ਸੇਵਾ 'ਚ ਵੈਸੇ ਹੀ ਸਾਡੇ ਬਜ਼ੁਰਗ ਪਾਰਕਾਂ 'ਚ ਲਿਆ ਕੇ ਰੇਸਾਂ ਰੂਸਾਂ ਲਵਾ ਦੇਣ, ਟੌਫੀਆਂ ਜਾਂ ਪੈਨ ਪੈਨਸਲ ਕੁਝ ਵੀ ਵੰਡ ਦੇਣ, ਜਵਾਕ ਤਾਂ ਇੰਨੀ ਕੁ ਚੀਜ਼ ਦੀ ਮਾਰ ਹੁੰਦੇ ਨੇ, ਹਨਾ, ਵੀ ਟੌਫੀਆਂ ਵੰਡਤੀਆਂ ਫਸਟ ਆਏ ਨੂੰ, ਕਿਸੇ ਨੂੰ ਵੱਧ ਦੇ ਦਿੱਤੀਆਂ, ਕਿਸੇ ਨੂੰ ਘੱਟ ਦੇ ਦਿੱਤੀਆਂ ਸੈਕਿੰਡ ਵਾਲੇ ਨੂੰ, ਇੰਨੇ 'ਚ ਜਵਾਕ ਖੇਡਾਂ ਵੱਲ ਲੱਗ ਜਾਂਦੇ ਨੇ। ਖੇਡਾਂ ਵੱਲ ਲੱਗ ਗਏ ਤਾਂ ਤਰੱਕੀ ਹੋ ਜਾਣੀ ਹੈ। ਸਹਿਮਤ ਹੋ ਜੀ? ਇਸ ਲਈ ਡਿਊਟੀ ਸਾਂਭੇਂਗੇ ਬਾਪੂ? ਮੈਂ ਪਛਾਣਦਾ ਤੁਹਾਨੂੰ, ਤੁਹਾਡੇ ਮੁੱਦੇ ਵੀ ਮੈਨੂੰ ਪਤਾ ਨੇ ਵੀ ਕਿਹੜੇ ਮੁੱਦੇ ਨੇ। ਬਾਪੂ ਬੜੀ ਘੂਰ ਨਾਲ ਦੇਖਿਆ ਮੈਨੂੰ, ਮੈਨੂੰ ਪਤਾ ਤੁਹਾਡੇ ਮੁੱਦੇ ਹੱਲ ਵੀ ਨਹੀਂ ਹੋ ਸਕੇ। ਇੱਕੇ ਮੁੱਦਾ ਤੁਹਾਡਾ ਮੇਨ ਜਿਹੜਾ ਅੜਿਆ ਹੋਇਆ ਸਾਡੇ ਧਿਆਨ ਵਿੱਚ ਆ, ਬਹੁਤ ਵਾਰੀ ਆਪਾਂ ਉਹਦੇ ਵਿੱਚ ਚਰਚਾ ਵੀ ਕਰ ਚੁੱਕੇ, ਉਹ ਵੀ ਆਪਾਂ ਕੋਸ਼ਿਸ਼ ਕਰਾਂਗੇ। ਪਰ ਆਹ ਮੁੱਦਾ ਜਿਹੜਾ ਨਸ਼ੇ ਦਾ, ਇਹ ਪਹਿਲਾ ਜਿਹੜਾ ਲੋੜ ਜ਼ਿਆਦਾ ਲੋੜ ਆ। ਇੱਕ ਪ੍ਰਾਪਤੀ ਆਪਣੇ ਪੰਜਾਬ ਦੀ ਦੱਸਾਂ ਜੀ, ਇੱਕ ਪ੍ਰਾਪਤੀ ਆਪਣੇ ਪੰਜਾਬ ਦੀ ਇਹ ਆ ਵੀ ਆ ਸਾਡੀਆਂ ਬੀਬੀਆਂ ਨੇ ਜਾਂ ਸਾਡੀਆਂ ਨਵੀਆਂ ਕੁੜੀਆਂ ਨੇ ਜਾਂ ਸਾਡੀਆਂ ਪੁਰਾਣੀਆਂ ਬੀਬੀਆਂ ਨੇ, ਅੱਜ ਤੱਕ ਸਾਡੀਆਂ ਬੀਬੀਆਂ ਨੇ ਨਸ਼ਾ ਨਹੀਂ ਕਰਿਆ। ਪੰਜਾਬ ਤੋਂ ਬਾਹਰ ਦਿੱਲੀ ਬੰਬੇ ਜਾ ਕੇ ਦੇਖ ਲਓ, ਕੁੜੀਆਂ ਵੀ ਨਸ਼ੇ ਕਰਦੀਆਂ ਨੇ। ਪਰ ਸਾਡੇ ਪਿੰਡਾਂ ਦੀਆਂ ਬੀਬੀਆਂ ਲਈ ਇੱਕ ਤਾੜੀ ਬਣਦੀ ਆ ਵੀ ਸਾਡੇ ਪਿੰਡਾਂ ਦੀਆਂ ਕੁੜੀਆਂ ਇੱਜ਼ਤਾਂ ਦੀਆਂ ਰਾਖੇ ਰੱਖਦੇ ਨੇ, ਆਪਣੇ ਬਾਪ ਦੀ ਪੱਗ ਦੀ ਪੂਰੀ ਖਿਆਲ ਰੱਖਦੀਆਂ ਨੇ ਵੀ ਨਸ਼ਿਆਂ ਵੱਲ ਸਾਡੇ ਪਿੰਡਾਂ ਦੀਆਂ ਕੁੜੀਆਂ ਨਹੀਂ ਗਈਆਂ। ਸਿਰਫ ਪਿੰਡ 'ਚ ਪੰਜ ਚਾਰ ਮੁੰਡੇ ਹੁੰਦੇ ਨੇ ਜਿਹੜੇ ਚਿੱਟੇ ਚੁੱਟੇ ਵੱਲ ਹੁੰਦੇ ਨੇ, ਸਾਰਾ ਪਿੰਡ ਤਾਂ ਨਹੀਂ ਨਸ਼ੇੜੀ ਹੁੰਦਾ ਜੀ। ਪੰਜਾਬ 'ਚ ਆਪਾਂ ਦੇਖਦੇ ਹਾਂ, ਨੈੱਟ ਤੇ ਵੀਡੀਓ ਪਾ ਦਿੰਦੇ ਨੇ ਵੀ ਬਹੁਤ ਨਸ਼ਾ ਜੀ, ਕੋਈ ਇੱਕ ਅੱਧਾ ਲਿਟਦਾ ਫਿਰਦਾ ਹੁੰਦਾ, ਉਹਦੀ ਵੀਡੀਓ ਪਾ ਕੇ ਆਪਾਂ ਕਹਿੰਦੇ ਹਾਂ ਸਾਰਾ ਪੰਜਾਬ ਨਸ਼ੇੜੀ ਆ। ਸਾਰੇ ਥੋੜੀ ਆਪਾਂ ਨਸ਼ੇੜੀ ਆ, ਚੰਗੇ ਭਲੇ ਬੈਠੇ ਆ। ਜਦ ਮਰਜ਼ੀ ਖੂਨ ਟੈਸਟ ਕਰਕੇ ਚੈੱਕ ਕਰ ਲਓ ਕਿ ਇੱਕ ਬੂੰਦ ਵੀ ਨਸ਼ੇ ਦੀ ਨਿਕਲ ਆਵੇ, ਗਰੰਟੀ ਹੈ ਜੀ, ਹਨਾ? ਪਰ ਆਪਾਂ ਇੱਕ ਚੱਕਰ ਇੱਕ ਦੇ ਚੱਕਰ 'ਚ ਆਪਾਂ ਸਾਰੇ ਪੰਜਾਬ ਨੂੰ ਨਸ਼ੇੜੀ ਕਹਿ ਦਿੰਦੇ ਆ। ਕਿਸੇ ਦਾ ਐਕਸੀਡੈਂਟ ਹੋ ਜਾਵੇ, ਆਪਾਂ ਉਹਦੀ ਵੀਡੀਓ ਬਣਾ ਕੇ ਨੈੱਟ ਤੇ ਪਾ ਦਈਏ, ਇਲਾਜ ਹੋ ਜੂ? ਨਹੀਂ ਹੋਣਾ ਨਾ। ਉਹਨੂੰ ਦਾਖਲ ਕਰਾਂਗੇ ਤਾਂ ਇਲਾਜ ਹੋਊ। ਜੇ ਕੋਈ ਬੱਚਾ ਨਸ਼ੇ ਕਰਦਾ, ਉਹਨੂੰ ਦਾਖਲ ਕਰੀਏ ਨਸ਼ਾ ਛੁਡਾਊ ਕੇਂਦਰ 'ਚ, ਉਹਦਾ ਨਸ਼ਾ ਛੁਡਾ ਕੇ ਉਸ ਤੋਂ ਬਾਅਦ ਉਹਨੂੰ ਜਿਹੜੇ ਉਹਦੇ ਗਲਤ ਦੋਸਤ ਨੇ ਉਹਨਾਂ ਤੋਂ ਵੀ ਬਚਾਈਏ, ਉਹਨਾਂ ਨੂੰ ਚੰਗੇ ਪਾਸੇ ਲਾਈਏ। ਤੁਹਾਡਾ ਤਾਂ ਪਿੰਡ ਗੁਰਦੁਆਰਾ ਸਾਹਿਬ, ਐਡੀ ਮਹਾਨ ਸ਼ਹੀਦ ਸ਼ਖਸੀਅਤ, ਸਾਡੇ ਐਡੇ ਮਹਾਨ ਸ਼ਹੀਦ ਹੋਏ ਨੇ ਇਸ ਪਿੰਡ ਚੋਂ ਨਾ, ਉਹਨਾਂ ਦੀ ਉਦਾਹਰਨਾਂ ਦੇ ਦੇ ਕੀ ਆਪਾਂ ਜੋਸ਼ ਭਰ ਸਕਦੇ ਹਾਂ ਬੱਚਿਆਂ 'ਚ। ਆਹ ਬੱਚੇ ਅੱਗੇ ਚਲੋ ਕਵਿਸ਼ਰੀ ਗਾਉਂਦੇ ਨੇ, ਅੱਗੇ ਹਰ ਪਿੰਡ 'ਚ ਬੁੱਕੇ ਜਾਣਕਾਰੀ ਜ਼ਰੂਰ ਦਿਆ ਕਰੋ, ਆਪਣੇ ਪਿੰਡ ਬਾਰੇ ਦੱਸਿਆ ਕਰੋ ਵੀ ਇਹੋ ਜਿਹੇ ਸ਼ਹੀਦ ਹੋਏ ਨੇ ਸਾਡੇ ਪਿੰਡ 'ਚ। ਪਹਿਲਾਂ ਤਾਂ ਇੱਕ ਨਾਅਰਾ ਲਾ ਦਿਓ ਆਪਣੇ ਪਿੰਡ ਲਈ, ਬੋਲੇ ਸੋ। ਮੈਂ ਕਨਫਿਊਜ਼ ਹੋਇਆ ਨਾ ਵੀ ਵਾਹਿਗੁਰੂ ਜੀ ਕਾ ਖਾਲਸਾ ਬੁਲਾਈਏ, ਕਿਉਂਕਿ ਦੋਨੇ ਹੀ ਆਪਣੇ ਮਹਾਨ ਨਾਅਰੇ ਨੇ, ਜੋਸ਼ੀਲੇ ਨਾਅਰੇ ਨੇ। ਇਹ ਨਾਅਰਿਆਂ ਨੇ ਹੀ ਲੱਖਾਂ ਦੀ ਫੌਜ ਭਜਾਤੀ ਸੀ, ਹਨਾ? ਐਡਾ ਜੋਸ਼ ਭਰਤਾ ਗੁਰੂ ਸਾਹਿਬ ਨੇ ਆਪਣੇ ਅੰਦਰ ਵੀ ਫੌਜਾਂ ਵੀ ਭੱਜ ਗਈਆਂ ਸੀ ਡਰ ਕੇ। ਬੇਨਤੀ ਹੈ ਜੀ, ਆਪਾਂ ਥੋੜ੍ਹੀ ਜਿਹੀ ਕਰ ਲਈ ਕਿਉਂਕਿ ਗੱਲਬਾਤ ਔਖੀ ਹੋ ਜਾਂਦੀ ਆ। ਸਿਹਤ ਮੰਤਰੀ ਪੰਜਾਬ ਡਾਕਟਰ ਬਲਬੀਰ ਸਿੰਘ ਜੀ ਆਪਣੇ ਵਿਚਕਾਰ ਪਹੁੰਚ ਚੁੱਕੇ ਨੇ ਤੇ ਬੇਨਤੀ ਆ, ਇਨਕਲਾਬ ਦੇ ਨਾਅਰੇ ਲਾਵਾਂਗੇ ਤੇ ਪੂਰੇ ਸੈੱਲ ਚਾਰਜ ਕਰਕੇ ਜੋਸ਼ ਨਾਲ ਨਾਅਰੇ ਲਾਉਣੇ ਨੇ, ਤਾਂ ਕਿ ਜੇ ਕੋਈ ਮਾੜਾ ਮੋਟਾ ਲੁਕਿਆ ਛਿਪਿਆ ਕੋਈ ਨਸ਼ੇ ਵਾਲਾ ਇੱਧਰ ਬੈਠਿਆ ਹੋਵੇ, ਹਨਾ, ਰੌਂਗਲੇ ਵਾਲੀ ਸਾਈਡ ਨੂੰ, ਉਹ ਡਰ ਕੇ ਹੀ ਹਟ ਜਾਵੇ ਵੀ ਹੁਣ ਤਾਂ ਇਕੱਠੇ ਹੋ ਗਏ। ਸੱਠ ਪਿੰਡ ਨੇ ਆਪਣੇ, ਸੱਠ ਹਜ਼ਾਰ ਲੋਕ ਜੇ ਇਕੱਠੇ ਹੋ ਜਾਣ, ਪੰਜਾਹ ਸੌ ਬੰਦੇ ਦੀ ਹਿੰਮਤ ਨਹੀਂ ਨਸ਼ਾ ਵੇਚਣ ਦੀ। ਲਾਈਏ ਫਿਰ ਨਾਅਰੇ ਜੀ, ਇਨਕਲਾਬ। ਸੈੱਲ ਡਾਊਨ, ਆਵਾਜ਼ਾਂ ਉੱਚੀ ਐਨ ਪੂਰੇ ਜੋਸ਼ ਨਾਲ ਗੜਕਣੀਆਂ ਚਾਹੀਦੀਆਂ ਨੇ। ਬੀਡੀਪੀਓ ਸਾਹਿਬ ਪਹੁੰਚ ਚੁੱਕੇ ਨੇ, ਪੂਰੇ ਜੋਸ਼ ਨਾਲ ਲਾਇਓ ਜੀ। ਹੁਣ ਬੇਨਤੀ ਆ, ਗੱਡ ਕੇ ਪਤਾ ਲੱਗੇ ਵੀ ਨਸ਼ੇ ਵਾਲਿਆਂ ਨੂੰ ਵੀ ਹੁਣ ਤਾਂ ਇਕੱਠੇ ਹੋ ਗਏ, ਵੀ ਹੁਣ ਤਾਂ ਛਿੱਤਰ ਫੇਰਨਗੇ ਜੇ ਹੁਣ ਵੇਚਾਂਗੇ। ਇਨਕਲਾਬ! ਬੀਬੀਆਂ ਨੂੰ ਬੇਨਤੀ ਆ ਵੀ ਤੁਸੀਂ ਵੀ ਪੂਰੇ ਜੋਸ਼ ਨਾਲ ਲਾਓ ਜੀ, ਪਤਾ ਲੱਗੇ ਵੀ ਸਾਡੀਆਂ ਬੀਬੀਆਂ ਨੇ ਵੀ ਏਕਾ ਕਰ ਲਿਆ। ਇਨਕਲਾਬ! ਜਵਾਕਾਂ 'ਚ ਜੋਸ਼ ਵੱਧਦਾ ਹਨਾ, ਕਰੰਟ ਵਧਾਓ ਆਪਣੇ ਆਪ 'ਚ, ਜੋਸ਼ ਵਧਾਓ, ਕੋਸ਼ਿਸ਼ ਕਰੋ ਆਪਣੇ ਆਪਣੇ ਪਿੰਡ ਦੀ ਹਰ ਗਲੀ ਦੀ ਚੈੱਕ ਰੱਖੋ ਵੀ ਆਹ ਗਲੀ 'ਚ ਕੋਈ ਹੈ ਨਹੀਂ ਨਸ਼ੇ ਵਾਲਾ, ਅਗਲੀ ਗਲੀ 'ਚ ਜਾਈਏ, ਅਗਲੀ ਗਲੀ 'ਚ ਹੈ ਨਹੀਂ, ਅਗਲੀ 'ਚ ਜਾਈਏ। ਐ ਆਪਾਂ ਨੂੰ ਕੰਮ ਕਰਨਾ ਪੈਣਾ, ਫੇਰ ਪੰਜਾਬ ਬਿਲਕੁਲ ਨਸ਼ਾ ਮੁਕਤ ਹੋ ਜਾਊਗਾ। ਇੱਕ ਵਾਰੀ ਨਾਅਰਾ ਫੇਰ ਠੋਕ ਕੇ ਲਾਉਣੇ ਆ ਜੀ, ਇਨਕਲਾਬ, ਇਨਕਲਾਬ!
ਸਿਹਤ ਮੰਤਰੀ ਪੰਜਾਬ ਡਾਕਟਰ ਬਲਬੀਰ ਸਿੰਘ ਜੀ ਆਪਣੇ ਵਿਚਕਾਰ ਪਹੁੰਚ ਚੁੱਕੇ ਨੇ। ਡੀਐਸਪੀ ਸਾਹਿਬ ਮਨੋਜ ਗੋਰਸੀ ਜੀ ਪਹੁੰਚ ਚੁੱਕੇ ਨੇ, ਬੀਡੀਪੀਓ ਸਾਹਿਬ, ਐਸਐਮਓ ਸਾਹਿਬ ਤੇ ਸਾਡੇ ਜੈ ਸ਼ਰਮਾ ਚਾਚਾ ਜੀ ਤੇ ਇਸ ਪਿੰਡ ਦੀ ਬਹੁਤ ਚੰਗੀ ਪੰਚਾਇਤ ਆ। ਸਾਡੇ ਪਾਰਟੀ ਦੇ ਵਰਕਰ ਅੰਗਰੇਜ਼ ਬਾਈ ਉਹਨੇ, ਗੁਰਪ੍ਰੀਤ ਬਾਈ ਉਹਨੇ, ਜਿੰਨੇ ਵੀ ਸਾਡੇ ਵੀਰ ਨੇ, ਕਿਸੇ ਦਾ ਨਾਮ ਰਹਿ ਜੇ ਪ੍ਰਿਤਪਾਲ ਬਾਬਾ ਜੀ ਤਾਂ ਮਾਫੀ ਚਾਹੁੰਦੇ ਆ ਤੇ ਤਰਸੇਮ ਬਾਈ, ਸਾਰਿਆਂ ਦਾ ਬਹੁਤ ਧੰਨਵਾਦ, ਇੰਨਾ ਵਧੀਆ ਤੁਸੀਂ ਸਹਿਯੋਗ ਦੇ ਰਹੇ ਹੋ। ਤੇ ਇੱਕ ਸਰਕਾਰ ਬਹੁਤ ਵੱਡਾ ਕੰਮ ਕਰਨ ਜਾ ਰਹੀ ਹੈ ਜੀ, ਆਪਣੀ ਟੈਨਸ਼ਨ ਮੁਕਾਉਣ ਜਾ ਰਹੀ ਆ ਬਹੁਤ ਜਲਦੀ। ਉਹ ਟੈਨਸ਼ਨ ਕੀ ਸੀ ਵੀ ਆਪਾਂ ਨੇ ਕੋਲ ਮੌਕੇ ਤੇ ਪੈਸਾ ਨਹੀਂ ਹੁੰਦਾ ਸੀ ਜੇ ਇਲਾਜ ਕਰਾਉਣਾ ਹੁੰਦਾ ਸੀ। ਦਸ ਲੱਖ ਤੱਕ ਦਾ ਕਾਰਡ ਬਣ ਰਿਹਾ ਇੱਕ, ਇਲਾਜ ਫ੍ਰੀ ਹੋ ਜਾ ਕਰੂਗਾ। ਇੱਕ ਤਾੜੀ ਲਾ ਦਿਓ ਸਰਕਾਰ ਨੂੰ। ਬਹੁਤ ਵੱਡਾ ਕੰਮ ਆ, ਕਿਸੇ ਨੇ ਨਹੀਂ ਸੋਚਿਆ ਸੀ। ਹਸਪਤਾਲ 'ਚ ਐਮਰਜੈਂਸੀ ਹੈਲਪ ਹੋ ਜਾ ਕਰੂ ਆਪਣੀ। ਤੇ ਹੁਣ ਮੈਂ ਬੇਨਤੀ ਕਰੂੰਗਾ ਵਿੱਕੂ ਬਾਈ ਨੂੰ ਵੀ ਤੁਸੀਂ ਕਰੋ ਗੱਲਬਾਤ ਤੇ ਧੰਨਵਾਦ ਜੀ ਬਹੁਤ ਬਹੁਤ। ਇੱਕ ਨਾਰਾ ਫੇਰ, ਇਨਕਲਾਬ।